ਐਕਸਪੈਂਡ ਕਰਨੇ ਨੈਸ਼ਨਲ ਲੈਵਲ ਦੀ ਆਪਣੀ ਰਾ- ਜਿਹੜੀ ਬਹਾਵਲਪੁਰ ਮਹਾਸੰਘ ਹੈ। ਹਾਲੇ ਤਾਂ ਆਪਾਂ ਇਹ ਸਮਝ ਲਓ ਕਿ ਸਰਾਊਂਡਿੰਗ ਚਾਲੀ ਪੰਜਾਹ ਮੀਟਰ ਦੇ ਏਰੀਆ, ਆਪਣਾ ਕਿਲੋਮੀਟਰ ਦੇ ਏਰੀਆ ਕੀਤੇ ਸੇ। ਹੁਣ ਤੋਂ ਬਾਅਦ ਇਹਨੂੰ ਫੈਲਾ ਲਿਆ ਸੀ, ਅੱਜ ਆਪਾਂ ਇਕੱਠੇ ਥਿਓ ਇਹ ਫੈਸਲਾ ਕਿਸੂ। ਹੁਣ ਤੋਂ ਬਾਅਦ ਇੱਕ ਸੌ ਇੱਕ ਬੰਦਾ ਆਪਾਂ ਕੋਰ ਕਮੇਟੀ ਦਾ ਬਣਾਉਣੇ, ਤਾਂ ਕਿ ਜਿਹੜੇ ਆਪਣੇ ਤੋਂ ਦੂਰ ਬੈਠੇ ਨੇ, ਉਹ ਆਪਣਾ ਫੈਸਲਾ ਕਰਨ, ਆਪਾਂ ਆਪਣਾ ਫੈਸਲਾ ਕਰਨ, ਬੁਲਾਉਣ ਦਾ ਨਹੀਂ ਜੋੜ। ਲਕਸ਼ਮਣ ਦਾਸ ਜੀ, ਮਨੋਹਰ ਲਾਲ ਵਰਮਾ ਜੀ, ਪ੍ਰਵੀਨ ਮਦਾਨ ਜੀ, ਆਹੂਜਾ ਜੀ, ਯਸ਼ ਕਾਲੜਾ ਜੀ, ਸੁਭਾਸ਼ ਬਲੇਚਾ ਜੀ, ਸੇਵਾਦਾਰ ਸਾਹਮਣੇ ਖੜੇ ਅਸ਼ੋਕ ਚਾਵਲਾ,
ਹਾਂਜੀ। ਹਾਂਜੀ ਹਾਂਜੀ ਭੇਜੋ। ਕਿੰਨੀਆਂ ਕੁ?
ਬਲਦੇਵ ਹਸੀਜਾ ਜੀ, ਕ੍ਰਿਸ਼ਨ ਲਾਲ ਜੀ, ਓਮ ਪ੍ਰਕਾਸ਼ ਜੀ ਮੁਖੇਜਾ, ਅਸ਼ੋਕ ਕਿੰਜਰ ਜੀ ਔਰ ਦੁ- ਇਹਨਾਂ ਦਾ ਯਸ਼ ਕਾਲੜਾ ਜੀ, ਸੁਭਾਸ਼ ਬਲੇਚਾ ਜੀ।
ਅੰਦਰ ਆ ਜਾ।
ਇਧਰੋਂ ਆ ਜਾਓ। ਆਹੂਜਾ ਸਾਹਿਬ ਹੈ ਜੀ। ਆਓ ਸਰ, ਆਜੋ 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 ਆਜੋ।
ਉਹ ਜੀ ਨੂੰ ਆ ਰਹੇ ਬਈ, ਨਾ ਬੋਲੋ ਜਲਦੀ।
ਹਾਂਜੀ, ਹੋ ਗਿਆ, ਆ ਗਏ, ਸੁਣੋ, ਆ ਗਏ ਪਟੇਲਾ ਜੀ।
ਆਜੋ ਆਜੋ, ਪਿੱਛੇ ਹੋ ਜਾਓ। ਕਾਹਲੀ ਨਾ ਕਰੋ, ਸਲਾਈ ਕਾਹਲੀ ਥੋੜਾ ਪਿੱਛੇ ਹੋ ਜਾਓ।
ਨਾ, ਕਾਹਲੀ ਨਹੀਂ ਹੈ। ਇੱਕ ਮਿੰਟ ਫੋਟੋ ਕਰ ਲਈਏ। ਅੰਗਰੇਜ਼ ਆਇਓ, ਹੋਰ ਥੋੜਾ ਪਿੱਛੇ ਫੋਟੋ ਕਰ ਲਈਏ। ਇੱਕ ਮਿੰਟ।
ਕੁਰਸੀਆਂ ਮੰਗਾ ਲਈਏ ਤਾਂ ਅੱਗੇ ਕੁਰਸੀਆਂ ਰੱਖ ਦਈਏ।
ਬਾਬਰੇ ਖੜ ਜਾ ਇੱਕ ਮਿੰਟ, ਹੋਰ ਪਿੱਛੇ ਹੋ ਜਾ ਵੀਰੇ।
ਆਜੋ ਆਜੋ, ਥੋੜਾ
ਥੋੜਾ ਪਿੱਛੇ ਹੋ ਜਾ।
ਬਾਬਾ ਸਾਹਿਬ ਆਜੋ, ਇੱਧਰ ਆਜੋ।
ਇੱਕ ਮਿੰਟ ਜੀ, ਫੋਟੋ।
ਗੋਗਿਆ ਸਾਹਿਬ, ਅੱਜ ਦੀ ਮੀਟਿੰਗ ਦਾ ਕੀ ਕਰਨਾ ਹੈ?
ਅੱਜ ਸਾਡੇ ਸਮਾਜ ਦੀ ਮੀਟਿੰਗ ਸੀਗੀ। ਪਹਿਲਾਂ ਸਾਡੀ ਮੀਟਿੰਗ ਸੀਗੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ। ਸਮਾਜ ਨੇ ਇੱਕ ਉਪਰਾਲਾ ਕਰਿਆ ਵੀ ਸਮਾਜ ਜਿਹੜਾ ਪੋਲੀਟੀਕਲ ਵਿੰਗ ਬਣਾਇਆ ਜਾਵੇ, ਕਿਉਂਕਿ ਸੱਤਰ ਪਚੱਤਰ ਸਾਲ ਤੋਂ ਸਾਨੂੰ ਕਿਸੇ ਵੀ ਪਾਰਟੀ ਨੇ ਇੰਟਰਟੇਨ ਨਹੀਂ ਕਰਿਆ। ਤਾਂ ਸਮਾਜ ਨੇ ਸੋਸ਼ਲ ਕੰਮਾਂ 'ਚ ਤਾਂ ਸਮਾਜ ਅੱਗੇ ਸੀਗਾ, ਤੇ ਇਸ ਕਰਕੇ ਸਮਾਜ ਨੇ ਵਿਚਾਰ ਕਰਿਆ ਵੀ ਆਪਾਂ ਪਹਿਲਾਂ ਪੋਲੀਟੀਕਲ ਵਿੰਗ ਬਣਾਇਆ ਜਾਵੇ, ਕਿਉਂਕਿ ਪੋਲੀਟੀਕਲ ਪਾਰਟੀਆਂ ਜਿਹੜੀਆਂ ਹੈਗੀਆਂ ਬਹਾਵਲਪੁਰ ਸਮਾਜ ਨੂੰ ਕਿੱਥੇ ਤਵੱਜੋ ਨਹੀਂ ਦਿੰਦੀ। ਇਸ ਕਰਕੇ ਸਾਰੀ ਮਜਬੂਰੀ ਹੋ ਗਈ ਸੀਗੀ ਸਮਾਜ ਦੀ ਵੀ ਆਪਣਾ ਵਿੰਗ ਬਣਾਇਆ ਜਾਵੇ। ਅਸੀਂ ਅੱਜ ਵਿੰਗ ਦੀ ਮੀਟਿੰਗ ਕਰ ਰਹੇ ਹਾਂ। ਦੂਜੀ ਮੀਟਿੰਗ ਸਾਡੀ ਭਾਮਕੋਟ 'ਚ ਹੋਈ, ਤਿੰਨ ਹਜ਼ਾਰ ਬੰਦਿਆਂ ਦੀ ਮੀਟਿੰਗ ਸੀਗੀ ਸਾਡੀ। ਅਸੀਂ ਜ਼ਿਲ੍ਹੇ ਦੇ ਬੰਦੇ, ਨਾਲ ਦੇ ਸਰਾਊਂਡਿੰਗ ਜਿਹੜਾ ਏਰੀਆ ਸੀਗਾ ਚਾਲੀ ਪੰਜਾਹ ਕਿਲੋਮੀਟਰ ਏਰੀਆ ਦਾ, ਗੋਬਿੰਦਗੜ੍ਹ ਤੋਂ, ਭਵਾਨੀਗੜ੍ਹ ਤੋਂ, ਸੰਗਰੂਰ ਤੋਂ, ਸਾਰੇ ਸਮਾਜ ਦੇ ਬੰਦੇ ਇਕੱਠੇ ਹੋਏ ਸੀਗੇ। ਅਸੀਂ ਵਿਚਾਰ ਕਰਦੇ ਕਰਦੇ ਇਸ ਪੋਜੀਸ਼ਨ ਤੇ ਪਹੁੰਚੇ ਹਾਂ। ਹੁਣ ਅਸੀਂ ਪਹਿਲਾਂ ਪ੍ਰਧਾਨ ਚੁਣਿਆ ਸੀਗਾ। ਮੈਨੂੰ ਸਮਾਜ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ, ਮੈਨੂੰ ਪ੍ਰਧਾਨ ਚੁਣਿਆ ਸੀ। ਉਸ ਤੋਂ ਬਾਅਦ ਸਾਡੇ ਸਮਾਜ ਨੇ ਜਿਹੜੀ ਹੈ ਕੋਰ ਕਮੇਟੀ ਬਣਾਉਣੀ ਸੀਗੀ। ਇੱਕੀ ਮੈਂਬਰੀ ਅੱਜ ਜਿਹੜੀ ਹੈਗੀ ਕੋਰ, ਇਕੱਤੀ ਮੈਂਬਰੀ ਕੋਰ ਕਮੇਟੀ ਅੱਜ ਅਸੀਂ ਸਾਡੇ ਸਮਾਜ ਦੇ ਸੀਨੀਅਰ ਰਾਜਕੁਮਾਰ ਸਚਦੇਵਾ ਜੀ, ਬਲਦੇਵ ਸਚਾ ਜੀ, ਰਾਮਚੰਦ ਰਾਮਾ ਜੀ, ਅਸ਼ੋਕ ਜੀ, ਅਨੇਜਾ ਸਾਹਿਬ, ਸਾਰੇ ਜਿਹੜੇ ਸੀਨੀਅਰ ਮੇਰੇ ਜਿਹੜੇ ਮੇਰੇ ਨਾਲ ਹੈ, ਜਿਹੜੇ ਸਮਾਜ ਦੇ ਵਿੱਚ ਆਪਣਾ ਰੁਤਬਾ ਰੱਖਦੇ ਹੈ, ਸਾਡੇ ਸਮਾਜ ਦੇ ਮੋਜੀਜ ਬੰਦੇ ਜਿਹੜੇ, ਉਹਨਾਂ ਨੇ ਅੱਜ ਸਲਾਹ ਕਰਕੇ ਇਕੱਤੀ ਮੈਂਬਰੀ ਕੋਰ ਕਮੇਟੀ ਬਣਾਈ ਹੈ।
ਗੋਗਿਆ ਸਾਹਿਬ, ਕੀ ਲੋੜ ਪੈ ਗਈ ਇਲੈਕਸ਼ਨਾਂ ਤੇ ਹੀ ਆ ਕੇ ਵੀ ਜਿਹੜੀ ਤੁਹਾਨੂੰ ਆਪਣੀ ਕਮੇਟੀ ਬਣਾਉਣੀ ਪੈ ਗਈ? ਵੀ ਕੋਈ ਟਿਕਟ ਦੀ ਮੰਗ ਕਰਦੇ ਹੋ ਤੁਸੀਂ? ਕਿਸੇ ਪਾਰਟੀ ਨਾਲ ਹੋਇਆ ਤੁਹਾਡੀ ਗੱਲਬਾਤ?
ਦੇਖੋ, ਇੱਛਾ ਤਾਂ ਹਰੇਕ ਦੀ ਹੁੰਦੀ ਹੈ, ਇੱਛਾ ਸਮਾਜ ਦੀ ਵੀ ਸੀਗੀ ਵੀ ਸਮਾਜ ਕੋਈ ਨਾ ਕੋਈ ਪਾਰਟੀ ਸਮਾਜ ਨੂੰ ਟਿਕਟ ਦੇਵੇ। ਅਸੀਂ ਅਪਲਾਈ ਵੀ ਕਰਿਆ, ਕਾਂਗਰਸ ਨੂੰ ਵੀ ਅਪਲਾਈ ਕਰਿਆ, ਆਮ ਆਦਮੀ ਪਾਰਟੀ ਨੂੰ ਵੀ ਅਪਲਾਈ ਕਰਿਆ, ਅਕਾਲੀ ਦਲ ਨੂੰ ਵੀ ਅਪਲਾਈ ਕਰਿਆ। ਉਹ ਸਾਡੇ ਕੋਲ ਰਿਟਨ ਹੈਗਾ ਸਾਰਾ ਕੁਝ, ਮਗਰ ਕਿਸੇ ਨੇ ਇੰਟਰਟੇਨ ਨਹੀਂ ਕਰਿਆ ਹੈਗਾ। ਤਾਂ ਸਾਡੀ ਸਮਾਜ ਦੀ ਜਿਹੜੀ ਹੈ ਇੱਕ ਯੂਨਿਟੀ ਬਣੀ ਵੀ ਆਪਾਂ ਆਪਣਾ ਪਲੇਟਫਾਰਮ ਤਿਆਰ ਕਰੀਏ। ਇਸ ਟਾਈਮ ਅਸੀਂ ਲੇਟ ਹੈ, ਮਗਰ ਫਿਰ ਵੀ ਕੋਈ ਗੱਲ ਨਹੀਂ, ਮਗਰ ਸਾਨੂੰ ਆਪਣੀ ਵੈਲਿਊ ਦਾ ਪਤਾ ਲੱਗ ਰਿਹਾ ਵੀ ਸਾਡੀ ਯੂਨਿਟੀ 'ਚ ਬੜੀ ਤਾਕਤ ਹੈ ਔਰ ਸਾਡੀ ਢਾਈ ਤੋਂ ਪੌਣੇ ਤਿੰਨ ਲੱਖ ਵੋਟ ਜਿਹੜੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਬਹਾਵਲਪੁਰ ਸਮਾਜ ਦੀ ਵੋਟ ਵੀ ਹੈ। ਇਸ ਕਰਕੇ ਪੋਲੀਟੀਕਲ ਪਾਰਟੀਆਂ ਨੂੰ ਸੋਚਣਾ ਪਏਗਾ, ਜੇ ਹੁਣ ਨਹੀਂ ਤਾਂ ਅੱਗੇ ਸਹੀ, ਕੋਈ ਕੋਈ ਫਰਕ ਨਹੀਂ ਪੈਂਦਾ।
ਤੇ ਚੋਣਾਂ ਦੇ ਵਿੱਚ ਤੁਸੀਂ ਚੋਣਾਂ ਦੇ ਵਿੱਚ ਜਿਹੜਾ ਹੈਗਾ, ਚੋਣਾਂ ਦੇ ਵਿੱਚ ਕੋਈ ਬਾਈਕਾਟ ਕਰੋਗੇ ਮਤਲਬ ਕਿਸੇ ਰਾਜਨੀਤਿਕ ਪਾਰਟੀ ਦਾ ਤੁਸੀਂ?
ਪਿਛਲੀ ਇਲੈਕਸ਼ਨ ਦੇ ਵਿੱਚ ਤੁਹਾਡੇ ਸਮਾਜ ਵੱਲੋਂ ਮਤਲਬ ਬਹੁਤ ਹੀ ਨਹੀਂ ਤੁਹਾਡੇ ਪਿਛਲੇ
ਇੱਕ ਬੰਦਾ ਬ- ਜੋ ਸਾਹਿਬ ਜਾਂ ਨਹੀਂ ਹੈ, ਐਸਾ ਕੁਝ ਨਹੀਂ ਹੈ।
ਹਾਂਜੀ, ਚੋਣਾਂ ਦੇ ਵਿੱਚ ਕਿਸੇ ਦਾ ਬਾਈਕਾਟ ਕਰੋਗੇ?
ਦੇਖੋ, ਫਿਰ ਮੈਂ ਤੁਹਾਨੂੰ ਵਾਰ-ਵਾਰ ਰਿਕੁਐਸਟ ਕਰਦਾ, ਮੀਡੀਆ ਸਾਰੇ ਭਾਈਚਾਰਾ ਸਾਰਾ ਸਾਡਾ ਸਾਰਾ ਹੀ ਆਪਣਾ ਭਾਈਚਾਰਾ ਹੈ, ਜੋ ਸਮਾਜ ਡਿਸਾਈਡ ਕਰੇਗਾ। ਬਾਈਕਾਟ ਵਾਲੀ ਕੋਈ ਐਸੀ ਗੱਲ ਨਹੀਂ, ਕਿਉਂਕਿ ਸਮਾਜ 'ਚ ਵੀ ਕਈ ਪਾਰਟੀਆਂ ਨਾਲ ਜੁੜੇ ਹੋਏ ਬੰਦੇ ਹੈ।
ਇੱਕ ਤੁਸੀਂ ਕਹਿ ਰਹੇ ਹੋ ਵੀ ਅਕਾਲੀ ਦਲ ਨੇ ਕਾਂਗਰਸ ਨਾਲ ਵੀ ਅਸੀਂ ਟਾਈ ਅਪ ਕੀਤਾ ਸੀ, ਜੇ ਉਧਰੋਂ ਟਿਕਟ ਮਿਲ ਜਾਂਦੀ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਰ ਦਿਓ?
ਨਹੀਂ, ਟਾਈ ਅਪ ਨਹੀਂ ਕਰਿਆ ਸੀ ਅਸੀਂ, ਸਾਰੀਆਂ ਪਾਰਟੀਆਂ ਨੂੰ ਅਪਲਾਈ ਕਰਿਆ ਸੀ ਟਿਕਟ ਵਾਸਤੇ, ਕਿਸੇ ਨਾਲ ਟਾਈ ਅਪ ਨਹੀਂ ਕਰਿਆ ਸੀ। ਅਸੀਂ ਅਪਲਾਈ ਕਰਿਆ ਸੀ ਵੀ ਸਾਨੂੰ ਕੋਈ ਵੀ ਪਾਰਟੀ ਜਿਹੜੀ ਨੈਸ਼ਨਲ ਪਾਰਟੀ ਹੈ ਸਾਨੂੰ ਟਿਕਟ ਦਿੰਦੀ ਹੈ ਤਾਂ ਅਸੀਂ ਇਲੈਕਸ਼ਨ ਫਾਈਟ ਖੁਦ ਬਹਾਵਲਪੁਰ ਸਮਾਜ ਆਪਣੇ ਲੈਵਲ ਤੇ ਇਲੈਕਸ਼ਨ ਫਾਈਟ ਕरें।
ਨਹੀਂ, ਜੇ ਮਿਲ ਜਾਂਦੀ ਤੇ ਅਦਰ ਪਾਰਟੀ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਰ ਦਿੰਦੇ ਤੁਸੀਂ?
ਨਹੀਂ, ਜੇ ਪਾਰਟੀ ਕੋਈ ਟਿਕਟ ਦਿੰਦੀ ਤਾਂ ਅਸੀਂ ਫਾਈਟ ਕਰਦੇ।
ਨਹੀਂ, ਜੇ ਕਾਂਗਰਸ ਤੋਂ ਮਿਲ ਜਾਂਦੀ ਤੁਹਾਨੂੰ?
ਜਿਸ ਪਾਰਟੀ ਤੋਂ ਮਰਜ਼ੀ, ਨੈਸ਼ਨਲ ਪਾਰਟੀ ਤੋਂ ਸਾਨੂੰ ਮਿਲ ਜਾਂਦੀ, ਅਸੀਂ ਸਮਾਜ ਫਾਈਟ ਕਰਦਾ। ਸਮਾਜ ਦੀ ਆਪਣੀ ਢਾਈ ਪੌਣੇ ਤਿੰਨ ਲੱਖ ਵੋਟ ਹੈ, ਅਸੀਂ ਤਾਂ ਵੈਸੇ ਜਿੱਤੇ ਜਿੱਤੇ, ਬਾਕੀ ਸਮਾਜ ਦੀ ਰੈਪੂਟੇਸ਼ਨ ਬਹੁਤ ਵਧੀਆ ਹੈਗੀ।
ਮਤਲਬ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋ, ਰਿਜ਼ਾਈਨ ਦੋਗੇ?
ਤੁਹਾਨੂੰ ਲੱਗਦਾ ਵੀ ਜੇ ਤੁਸੀਂ ਤੁਹਾਨੂੰ ਲੱਗਦਾ ਜੇ ਆਜ਼ਾਦ ਉਮੀਦਵਾਰ, ਜੇ ਆਜ਼ਾਦ ਖੜੇ ਹੋਵੋ ਵੀ ਢਾਈ ਤਿੰਨ ਲੱਖ ਵੋਟ ਹੈਗੀ ਹੈ ਤੁਹਾਡੇ ਸਮਾਜ ਦੀ, ਵੀ ਜਿੱਤੋਗੇ ਜੇ ਆਜ਼ਾਦ ਖੜੇ ਹੋ ਜਾਓਗੇ ਤਾਂ?
ਹਾਂਜੀ, ਦੇਖੋ, ਇਹ ਨਾ ਇਹ ਮੈਂ ਇਕੱਲਾ ਡਿਸੀਜਨ ਮੇਕਰ ਨਹੀਂ ਹੈ। ਇਹ ਸਮਾਜ ਦੀ ਕੋਰ ਕਮੇਟੀ ਦੇ ਵਿੱਚ, ਪਬਲਿਕ ਦੇ ਵਿੱਚ ਅਸੀਂ ਸਮਾਜ ਨੂੰ ਇਕੱਠਾ ਕਰਕੇ ਜਿਵੇਂ ਸਮਾਜ ਕਹੇਗਾ ਅਸੀਂ ਉਹੀ ਕਰਾਂਗੇ। ਇਕੱਲਾ ਮੈਂ ਡਿਸੀਜਨ ਮੇਕਰ ਨਹੀਂ, ਕੋਰ ਕਮੇਟੀ ਵੀ ਡਿਸੀਜਨ ਮੇਕਰ ਨਹੀਂ ਹੈ। ਅਸੀਂ ਸਮਾਜ ਦਾ ਇਕੱਠ ਕਰਕੇ, ਵੱਡਾ ਇਕੱਠ ਕਰਕੇ,
ਮਤਲਬ ਉਮੀਦ ਲਗਾਈ ਜਾ ਸਕਦੀ ਹੈ ਵੀ ਜਲਦੀ ਤੁਸੀਂ ਚੋਣਾਂ ਦਾ ਕਰੋਗੇ।
ਦੇਖੋ, ਸਮਾਜ ਦੇ ਇਕੱਠ ਦੇ ਵਿੱਚ ਜੋ ਸਮਾਜ ਕਹੇਗਾ ਵੀ ਇਲੈਕਸ਼ਨ ਲੜਨੀ ਹੈ ਤਾਂ ਲੜਾਂਗੇ, ਸਮਾਜ ਕਹੇਗਾ ਇਲੈਕਸ਼ਨ ਨਹੀਂ ਲੜਨੀ ਤਾਂ ਨਹੀਂ ਲੜਾਂਗੇ। ਇਹ ਸਮਾਜ ਤੇ ਡਿਪੈਂਡ ਕਰ।
ਪੁੱਤਰ ਸਾਹਿਬ, ਤੁਹਾਡੇ ਇਹਦਾ ਅਗਲਾ ਰੁਖ ਕੀ ਹੋਏਗਾ? ਤੁਹਾਡੇ ਜਿਹੜਾ ਪਲੇਟਫਾਰਮ ਹੈ, ਅਗਲਾ ਰੁਖ ਕੀ ਹੋਏਗਾ?
ਅਸੀਂ ਇਹਨੂੰ ਕੰਟੀਨਿਊ ਕਰਨਾ ਚਾਹੁੰਦੇ ਹਾਂ ਜੀ। ਅਸੀਂ ਸਮਾਜ ਨੂੰ ਆਪਣੇ ਨੂੰ ਬਿਲਕੁਲ ਕੰਟੀਨਿਊ ਰੱਖਾਂਗੇ ਆਉਣ ਵਾਲਾ, ਕਿਉਂਕਿ ਪੰਜਾਬ ਦੇ ਵਿੱਚ ਸੈਂਤੀ ਵਿਧਾਨ ਸਭਾ ਦੇ ਵਿੱਚ ਬਹਾਵਲਪੁਰ ਸਮਾਜ ਦੀ ਵੋਟ ਹੈ। ਅਸੀਂ ਇਸ ਕਰਕੇ ਇਹਨੂੰ ਕੰਟੀਨਿਊ ਰੱਖਾਂਗੇ। ਔਰ ਬਾਕੀ ਤੁਹਾਡੇ ਭਾਈਚਾਰੇ ਦੇ ਨਾਲ ਬਹੁਤ ਬਹੁਤ ਤੁਹਾਡਾ ਧੰਨਵਾਦ। ਔਰ ਲੋਕਾਂ ਦੇ ਵਿੱਚ ਸਾਡੇ ਸਮਾਜ ਦੀ ਵਧੀਆ ਰੈਪੂਟੇਸ਼ਨ ਹੈ ਔਰ ਸਮਾਜ ਨੂੰ ਅਸੀਂ ਬਰਕਰਾਰ ਰੱਖਣਾ।
ਤੇ ਪਟਿਆਲਾ ਦੇ ਵਿੱਚ ਡਾਕਟਰ ਬਲਬੀਰ ਦੀ ਕਿਵੇਂ ਹੈਗੀ ਜੀ?
ਔਰ ਦੇਖੋ, ਮੈਂ ਕਿਸੇ ਕਿਸੇ ਦੇ ਬਾਰੇ ਕੁਝ ਨਹੀਂ ਕਹਿ ਸਕਦਾ, ਮੈਂ ਮਾਫੀ ਚਾਹੂੰਗਾ ਤੁਹਾਡੇ ਸਾਰਿਆਂ ਤੋਂ, ਮੈਂ ਪੋਲੀਟੀਕਲੀ ਕੁਝ ਨਹੀਂ ਬੋਲਾਂਗਾ ਅੱਜ। ਮੈਂ ਸਮਾਜ ਤੇ ਜਿਹੜਾ ਕੁਝ ਤੁਸੀਂ ਪੁੱਛਣਾ ਚਾਹੋਗੇ।
ਪੁੱਤਿਆ ਸਾਹਿਬ, ਰਾਜਨੀਤਿਕ ਵਿੰਗ ਦਾ ਕੋਈ ਨਾਮ ਵੀ ਰੱਖਣਾ ਹੋਣਾ, ਉਹ ਦੱਸ ਦਿਓ।
ਅਜੇ ਭਾਜੀ ਕੋਰ ਕਮੇਟੀ 'ਚ ਡਿਸਕਸ ਹੋ ਰਹੀ ਹੈ, ਕਿਉਂਕਿ ਕੋਰ ਕਮੇਟੀ ਦੀ ਅੱਜ ਇਕੱਤੀ ਮੈਂਬਰੀ ਕਮੇਟੀ ਹੋਈ ਹੈ, ਕਿਉਂਕਿ ਸਾਡਾ ਜਿਹੜਾ ਟੀਚਾ ਹੈ ਇੱਕ ਸੌ ਇਕਵੰਜਾ ਮੈਂਬਰ ਪੰਜਾਬ ਦੇ ਵਿੱਚੋਂ ਲੈਣੇ ਅਸੀਂ, ਕਿਉਂਕਿ ਸੈਂਤੀ ਵਿਧਾਨ ਸਭਾ ਤੇ ਸਾਡਾ ਵੋਟ ਬੈਂਕ ਹੈ। ਅਸੀਂ ਸੈਂਤੀ ਵਿਧਾਨ ਸਭਾ ਦੇ ਵਿੱਚੋਂ, ਆਲ ਪੰਜਾਬ ਦੇ ਵਿੱਚੋਂ ਕੋਰ ਕਮੇਟੀ ਬਣਾ ਕੇ, ਆਪਣੇ ਮੈਂਬਰ ਜੋੜ ਕੇ, ਉਹਨਾਂ ਤੋਂ ਪੁੱਛ ਕੇ ਵੀ ਨਾਮ ਕੀ ਰੱਖਿਆ ਜਾਵੇ, ਸਮਾਜ ਦਾ ਨਾਮ ਵਿੱਚ ਜ਼ਰੂਰ ਇਨਵੋਲਵ ਹੋਏਗਾ।
ਜੇ ਕਿਸੇ ਪਾਰਟੀ ਨੂੰ ਸਮਰਥਨ ਦੇਣਾ ਪਿਆ ਤੁਹਾਡੇ ਸਮਾਜ ਵੱਲੋਂ, ਦਿਓਗੇ ਜੀ?
ਇਹ ਸਮਾਜ ਦੇ ਇਕੱਠ ਕਰਕੇ, ਸਮਾਜ ਦੇ ਇਕੱਠ 'ਚ ਪੁੱਛਿਆ ਜਾਏਗਾ ਵੀ ਕਿੱਥੇ ਸ- ਆਪਾਂ ਸਪੋਰਟ ਕਰਨੀ ਹੈ ਜਾਂ ਜਿੱਥੇ ਜਿਹੜਾ ਬੰਦਾ ਕਿਸੇ ਨਾਲ ਲੱਗਿਆ ਪਿਆ।
ਡਿਮਾਂਡ ਰੱਖੀ ਜਾਏਗੀ?
ਉਹ ਮੌਕੇ ਤੇ ਦੱਸਾਂਗੇ ਜੀ, ਜੋ ਵੀ ਹੈਗਾ, ਜੋ ਸਮਾਜ ਡਿਸੀਜਨ ਲਏਗਾ, ਉਸ ਦੇ ਡਿਸੀਜਨ ਦੇ ਨਾਲ ਚੱਲਾਂਗੇ।